ਐਲਾਨਿਆ ਹੈ। ਤਾਂ D C W ਦੀ ਚੇਅਰਪਰਸਨ ਨੇ swati maliwal ਔਰ ਦੱਸ ਦਈਏ ਮਹਿਲਾ ਕਮਿਸ਼ਨ ਚੇਅਰਪਰਸਨ ਨੇ ਔਰ ਇਸ ਤੋਂ ਇਲਾਵਾ Sanjay Singh ਤੇ ਐਨਡੀ ਗੁਪਤਾ ਨੂੰ ਵੀ ਮੁੜ ਤੋਂ Rajya Sabha ਭੇਜਿਆ ਜਾਵੇਗਾ। ਤਾਂ ਦਿੱਲੀ ਦੀਆਂ ਤਿੰਨੋਂ Rajya Sabha ਸੀਟਾਂ ਦੇ ਲਈ ਉਮੀਦਵਾਰ ਐਲਾਨ ਦਿੱਤੇ ਗਏ ਨੇ। ਤਾਂ ਅਹਿਮ ਹੈ ਔਰ ਵੱਡੀ ਖਬਰ ਹੈ। ਹਾਲਾਂਕਿ ਦੱਸ ਦਈਏ ਕਿ Sanjay Singh ਹੋਰਾਂ ਦੇ ਵੱਲੋਂ ਦਸਤਖਤ ਕਰਨ ਦੇ ਲਈ ਸਮਾਂ ਮੰਗਿਆ ਗਿਆ ਹੈ, ਪਰ ਅਹਿਮ ਖਬਰ ਇਹ ਹੈ ਕਿ swati maliwal ਨੂੰ ਇਹ ਇੱਕ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਦਾ ਨਾਂ ਚੁਣਿਆ ਗਿਆ ਹੈ, ਸਿਲੈਕਸ਼ਨ ਕੀਤੀ ਗਈ ਹੈ। swati maliwal ਦਾ ਜ਼ਿਕਰ ਕੀਤਾ ਜਾਵੇ ਤਾਂ ਦਿੱਲੀ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਨੇ ਔਰ ਉਹਨਾਂ ਦੇ ਵੱਲੋਂ ਵੱਖੋ-ਵੱਖ ਮੁੱਦਿਆਂ ਨੂੰ ਲੈ ਕੇ ਹਮੇਸ਼ਾ ਤੋਂ ਜ਼ਿਕਰ ਕੀਤਾ ਜਾਂਦਾ, ਖਾਸ ਤੌਰ ਤੇ ਮਹਿਲਾਵਾਂ ਦੇ ਨਾਲ ਜੁੜੇ ਮਸਲਿਆਂ ਨੂੰ ਲੈ ਕੇ ਆਵਾਜ਼ ਜਿਹੜੀ ਹੈ ਉਹ ਚੁੱਕੀ ਜਾਂਦੀ ਰਹੀ ਹੈ ਔਰ ਜੇਕਰ ਪੰਜਾਬ ਦੇ ਵਿੱਚ ਵੀ ਕੋਈ ਮਸਲਾ ਹੁੰਦਾ, ਉਸ ਨੂੰ ਲੈ ਕੇ ਵੀ ਸਟੇਟਮੈਂਟਸ ਆਉਂਦੀਆਂ ਨੇ। ਤਾਂ ਇੱਕ ਵੱਡਾ ਫੈਸਲਾ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਗਿਆ ਹੈ। ਇਸ ਤੋਂ ਇਲਾਵਾ ਦੁਬਾਰਾ ਤੋਂ ਜਿਹੜੀ ਸਿਲੈਕਸ਼ਨ ਹੈ ਉਹ Sanjay Singh ਅਤੇ ਐਨਡੀ ਗੁਪਤਾ ਉਹਨਾਂ ਦੀ ਹੋਈ ਹੈ, ਜਾਂ ਕਹਿ ਲਈਏ ਕਿ ਇਹਨਾਂ ਦੋਵਾਂ ਦੇ ਵੀ ਨਾਮ ਜਿਹੜੇ ਨੇ ਬੇਹੱਦ ਅਹਿਮ ਨੇ, ਕਿਉਂਕਿ ਦੁਬਾਰਾ ਤੋਂ Rajya Sabha ਭੇਜੇਗੀ ਆਮ ਆਦਮੀ ਪਾਰਟੀ ਔਰ ਦਿੱਲੀ ਦੀਆਂ ਇਹ ਤਿੰਨੋਂ Rajya Sabha ਸੀਟਾਂ ਦੇ ਲਈ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਤਾਂ Sanjay Singh ਦੇ ਵੱਲੋਂ ਜਿਹੜੀ ਇਜਾਜ਼ਤ ਹੈ ਉਹ ਮੰਗੀ ਗਈ ਹੈ ਕੋਰਟ ਤੋਂ ਤਾਂ ਕਿ ਦਸਤਖਤ ਕੀਤੇ ਜਾ ਸਕਣ। ਵਿਨੇਸ਼ ਕਟਾਰੀਆ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਵਿਨੇਸ਼, ਕੀ ਕੁਝ ਪੂਰੀ ਜਾਣਕਾਰੀ ਹੈ? ਤਿੰਨ ਜਿਹੜੇ ਨਾਂ ਨੇ ਉਹ ਐਲਾਨੇ ਗਏ ਨੇ ਜਾਂ ਕਹਿ ਲਈਏ ਕਿ ਉਮੀਦਵਾਰ ਬਣਾ ਦਿੱਤੇ ਗਏ ਨੇ?
ਗੁਰਜੋਤ, ਜਿਹੜੀ ਪੀਏਸੀ ਕਮੇਟੀ ਆਮ ਆਦਮੀ ਪਾਰਟੀ ਦੀ, ਉਹਨਾਂ ਵੱਲੋਂ ਤਿੰਨ ਨਾਮਾਂ ਦਾ ਜਿਹੜਾ ਹੈ ਐਲਾਨ ਕਰ ਦਿੱਤਾ ਗਿਆ ਹੈ। ਦੇਖੋ, ਦੋ ਨਾਮ ਤਾਂ ਪੁਰਾਣੇ ਹੀ ਹੈ, ਭਾਵੇਂ Sanjay Singh ਹੋਣ ਤੇ ਭਾਵੇਂ ਦੂਸਰੇ ਜਿਹੜੇ ਐਨਡੀ ਗੁਪਤਾ ਹੈਗੇ ਆ ਉਹ ਹੋਣ। ਇਸ ਤੋਂ ਇਲਾਵਾ ਜਿਹੜੇ ਪੁਰਾਣੇ ਤੀਸਰੇ ਕੈਂਡੀਡੇਟ ਸੀ ਉਹ ਸੁਸ਼ੀਲ ਗੁਪਤਾ ਸੀਗੇ। ਸੁਸ਼ੀਲ ਗੁਪਤਾ ਇਸ ਵੇਲੇ ਜਿਹੜੇ ਹਰਿਆਣਾ ਆਮ ਆਦਮੀ ਪਾਰਟੀ ਦੇ ਅਧਿਅਕਸ਼ ਹੈ। ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਤੋਂ ਜਸਟ ਬਾਅਦ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਤੇ ਉੱਥੇ ਇੱਕ ਹਰਿਆਣਾ ਆਮ ਆਦਮੀ ਪਾਰਟੀ ਦੀ ਯਾਤਰਾ ਵੀ ਚੱਲ ਰਹੀ ਹੈ, ਉਹ ਯਾਤਰਾ ਵਿੱਚ ਅੰਗੇਜ ਹੈ ਤੇ ਇਸ ਕਰਕੇ ਉਹਨਾਂ ਨੂੰ ਹਰਿਆਣਾ ਦਾ ਫੁੱਲ ਫਲੈਜ ਚਾਰਜ ਦਿੱਤਾ ਗਿਆ। ਤੇ ਜਿਹੜਾ ਥਰਡ ਨੇਮ ਹੈ, ਤੀਸਰਾ ਨਾਮ ਆ ਰਿਹਾ ਜਿਹੜਾ ਸਾਹਮਣੇ ਉਹ ਆ ਰਿਹਾ chairperson Delhi commission for women ਰਹੇ ਹੈ ਜਿਹੜੇ swati maliwal.
ਹੂੰ
swati maliwal ਆਪਾਂ ਸਾਰੇ ਜਾਣਦੇ ਹਾਂ ਜਿਹੜੀ ਵਿਮਨਸ ਨੂੰ ਲੈ ਕੇ ਐਕਟੀਵਿਟੀਜ਼ ਰਹੀਆਂ ਦਿੱਲੀ ਸਰਾਊਂਡਿੰਗ, ਉਹਨਾਂ ਨੂੰ ਲੈ ਕੇ ਕਾਫੀ ਐਕਟਿਵ ਰਹੇ ਆ ਉਹ। ਤੇ ਆਮ ਆਦਮੀ ਪਾਰਟੀ ਨੇ ਜਦੋਂ ਸ਼ੁਰੂ ਚ ਇਹਨਾਂ ਦੀ ਸਰਕਾਰ ਬਣੀ ਸੀ ਦਿੱਲੀ ਵਿੱਚ ਤੇ ਇਹਨਾਂ ਨੂੰ ਚੇਅਰਪਰਸਨ ਦਾ ਕਾਰਜ ਭਾਰ ਦਿੱਤਾ ਸੀ ਦਿੱਲੀ ਕਮਿਸ਼ਨ ਫॉर ਵੂਮਨ ਦਾ।
ਹੂੰ
ਸ਼ਾਇਦ ਉਹਨਾਂ ਦੀ ਕਾਰਗੁਜ਼ਾਰੀ ਤੋਂ ਆਮ ਆਦਮੀ ਪਾਰਟੀ ਬਹੁਤ ਸੰਤੁਸ਼ਟ ਰਹੀ ਹੈ। ਸ਼ਾਇਦ ਇਹੀ ਕਾਰਨ ਹੈ ਕਿ ਉਹਨਾਂ ਨੇ ਇੱਕ ਫੀਮੇਲ ਕੈਂਡੀਡੇਟ ਹੋਣ ਦੇ ਨਾਲ ਨਾਲ ਜਿਹੜੀ ਵੂਮਨਸ ਲਈ ਇਹਨਾਂ ਨੇ ਆਪਣੀਆਂ ਪਿਛਲੇ ਚਾਰ ਪੰਜ ਸਾਲਾਂ ਵਿੱਚ ਐਕਟੀਵਿਟੀਜ਼ ਕੀਤੀਆਂ, ਉਸ ਤੋਂ ਬਾਅਦ ਉਹਨਾਂ ਦਾ ਨਾਮ ਹੈ ਜਿਹੜਾ ਪ੍ਰਪੋਜ਼ ਕੀਤਾ ਤੇ ਪੀਏਸੀ ਕਮੇਟੀ ਵੱਲੋਂ ਉਹਨਾਂ ਦਾ ਨਾਮ ਫਾਈਨਲ ਕਰਕੇ ਡਿਕਲੇਅਰ ਕਰ ਦਿੱਤਾ ਗਿਆ।
ਹੂੰ
ਯਾਨੀ ਕਿ ਜਿਹੜੇ ਤਿੰਨ ਕੈਂਡੀਡੇਟ ਹੋਣਗੇ, Sanjay Singh, ਐਨਡੀ ਗੁਪਤਾ ਤੇ swati maliwal, ਇਹ ਤਿੰਨੋਂ ਜਿਹੜੇ ਆਮ ਆਦਮੀ ਪਾਰਟੀ ਦੇ Rajya Sabha ਲਈ ਉਮੀਦਵਾਰ ਹੋਣਗੇ ਦਿੱਲੀ ਤੋਂ।
ਜੀ ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵਿਨੇਸ਼ ਤਮਾਮ ਜਾਣਕਾਰੀ ਲਈ।
ਜੀ ਗੁਰਜੋਤ।
ਤਾਂ ਨਵਾਂ ਨਾਮ ਔਰ ਜਿਸ ਦਾ ਜ਼ਿਕਰ ਵਿਨੇਸ਼ ਵੀ ਕਰ ਰਹੇ ਸੀ, ਤਾਂ ਹੋ ਸਕਦਾ ਕਾਰਵਾਈ ਜਿਸ ਤਰੀਕੇ ਦੇ ਨਾਲ ਰਹੀ ਔਰ ਅਸੀਂ ਵੇਖਿਆ ਕਿ ਬੇਹੱਦ ਬਿਹਤਰ ਤਰੀਕੇ ਦੇ ਨਾਲ ਆਪਣੀ ਗੱਲ ਜਿਹੜੀ ਹੈ swati maliwal ਰੱਖਦੇ ਰਹੇ ਨੇ, ਜਿਸ ਨੂੰ ਲੈ ਕੇ ਹੁਣ ਇਹ ਨਾਂ ਜਿਹੜਾ ਹੈ ਉਹ ਸਿਲੈਕਟ ਕੀਤਾ ਗਿਆ।
ਅੱਗੇ ਵਧਾਂਗੇ। ਉਧਰ ਸੀਐਮ ਭਗਵੰਤ ਮਾਨ ਨੇ ਸੁਨੀਲ ਜਾਖੜ ਤੇ ਸ਼ਬਦੀ ਹਮਲਾ ਕੀਤਾ ਹੈ। ਝਾਕੀ ਦੇ ਮਾਮਲੇ ਦੇ ਵਿੱਚ ਝੂਠ ਬੋਲਣ ਦਾ ਇਲਜ਼ਾਮ ਲਗਾਇਆ ਹੈ। ਉਹਨਾਂ ਕਿਹਾ ਕਿ ਕਿਹੜੇ ਮੂੰਹ ਦੇ ਨਾਲ ਪੰਜਾਬੀਆਂ ਦਾ ਸਾਹਮਣਾ ਕਰੋਗੇ? Arvind Kejriwal ਅਤੇ ਮੇਰੇ ਤੇ ਝੂਠੇ ਇਲਜ਼ਾਮ ਲਗਾਏ ਗਏ ਨੇ ਵੀ ਕਿਹਾ ਗਿਆ ਹੈ। ਹੁਣ ਤਾਂ ਰੱਖਿਆ ਮੰਤਰਾਲੇ ਨੇ ਵੀ ਸਪਸ਼ਟ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਟਵੀਟ ਕੀਤਾ ਗਿਆ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ ਔਰ ਉਹਨਾਂ ਨੇ ਲਿਖਿਆ ਹੈ ਕਿ ਸੁਨੀਲ ਜਾਖੜ ਜੀ, ਹੁਣ ਕਿਹੜੇ ਮੂੰਹ ਦੇ ਨਾਲ ਪੰਜਾਬੀਆਂ ਦਾ ਸਾਹਮਣਾ ਕਰੋਗੇ? ਛੱਬੀ ਜਨਵਰੀ ਝਾਕੀਆਂ ਦੇ ਮਾਮਲੇ ਦੇ ਵਿੱਚ ਤੁਸੀਂ ਭਾਜਪਾ ਦੇ ਕਹਿਣ ਤੇ ਪੰਜਾਬ ਦੇ ਪੱਖ ਦੇ ਵਿੱਚ ਖੜਨ ਦੀ ਬਜਾਏ Arvind Kejriwal ਅਤੇ ਮੇਰੇ ਉੱਤੇ ਝੂਠੇ ਅਤੇ ਬੇਤੁਕੇ ਇਲਜ਼ਾਮ ਲਗਾਏ ਨੇ। ਹੁਣ ਤਾਂ ਰੱਖਿਆ ਮੰਤਰਾਲੇ ਨੇ ਵੀ ਸਪਸ਼ਟ ਕਰ ਦਿੱਤਾ ਹੈ, ਪੰਜਾਬੀ ਤੁਹਾਨੂੰ ਕਦੇ ਮਾਫ ਨਹੀਂ ਕਰਨਗੇ। ਤਾਂ ਇਹ ਕਿਹਾ ਗਿਆ ਹੈ ਟਵੀਟ ਦੇ ਜ਼ਰੀਏ ਸੀਐਮ ਭਗਵੰਤ ਮਾਨ ਦੇ ਵੱਲੋਂ ਸ਼ਬਦੀ ਵਾਰ ਕੀਤੇ ਗਏ ਨੇ। ਦੱਸ ਦਈਏ ਕਿ ਸੁਨੀਲ ਜਾਖੜ ਨੇ ਦਾਅਵਾ ਕੀਤਾ ਸੀ ਕਿ ਪ੍ਰਦਰਸ਼ਨੀ ਦੇ ਅੱਗੇ Arvind Kejriwal ਅਤੇ ਸੀਐਮ ਭਗਵੰਤ ਮਾਨ ਦੀ ਫੋਟੋ ਸੀ, ਇਸ ਦੇ ਕਰਕੇ ਝਾਕੀ ਰਿਜੈਕਟ ਹੋਈ ਹੈ। ਤਾਂ ਬਿਆਨ ਜਿਹੜਾ ਉਹ ਤੁਹਾਨੂੰ ਸੁਣਾਵਾਂਗੇ ਸੁਨੀਲ ਜਾਖੜ ਦਾ ਪੁਰਾਣਾ ਬਿਆਨ, ਜਿਸ ਨੂੰ ਲੈ ਕੇ ਸੀਐਮ ਮਾਨ ਨੇ ਨਿਸ਼ਾਨਾ ਸਾਧਿਆ ਹੈ।
ਉੱਥੇ ਜਿਸ ਕਿਸਮ ਦੀ ਝਾਂਕੀ ਤਿਆਰ ਕੀਤੀ ਗਈ, ਉਹ ਝਾਂਕੀ ਉੱਥੇ ਜਾ ਕੇ ਰਿਜੈਕਟ ਹੋ ਗਈ। ਰਿਜੈਕਟ ਹੋ ਗਈ। ਉੱਥੋਂ ਉਹਨਾਂ ਨੇ ਕਿਹਾ ਜੀ ਕਿਉਂ ਰਿਜੈਕਟ ਕਰ ਰਹੇ? ਉਹਨਾਂ ਨੇ ਕਿਹਾ ਕੋਈ ਇਹਨੂੰ ਨਵੀਂ ਚੀਜ਼ ਇਸ 'ਚ ਐਡ ਕਰੋ, ਇਹਦੀ ਥੀਮ ਜਿਹੜੀ ਹੈ, improve this theme, improve the presentation, ਇਹਨੂੰ ਕੋਈ ਸੁਧਾਰੋ ਇਹਦੇ। ਉਸ ਚੱਕਰ 'ਚ ਇਹਨਾਂ ਨੇ ਆਪਣੀਆਂ ਫੋਟੋਆਂ ਲਾ ਕੇ ਝਾਂਕੀ ਬਣਾ ਰਹੇ ਸੀਗੇ। ਝਾਂਕੀ ਨਹੀਂ ਕੱਢਣੀ, ਮੈਂ ਸਮਝਦਾ ਵੀ ਉਹਨਾਂ ਨੇ ਪੰਜਾਬ ਦਾ ਜਲੂਸ ਕੱਢਣ ਤੋਂ ਰੋਕਿਆ ਇਹਨਾਂ ਨੂੰ। ਇਹਨਾਂ ਨੇ ਆਪਣੀ ਫੋਟੋਆਂ ਲਾ ਕੇ ਪੰਜਾਬ ਦਾ ਜਲੂਸ ਕੱਢਣ ਦਾ ਜਿਹੜਾ ਕੋਝਾ ਯਤਨ ਕੀਤਾ ਸੀ, ਉਹ ਰੋਕਿਆ ਗਿਆ।
ਉਧਰ ਖਰੜ ਦੇ ਵਿੱਚ ਫਾਇਰਿੰਗ ਮਾਮਲੇ 'ਚ ਐਕਸ਼ਨ ਹੋਇਆ। ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਮੁਲਜ਼ਮਾਂ ਤੋਂ ਨਾਜਾਇਜ਼ ਪਿਸਤੌਲ ਅਤੇ ਕਾਰ ਰਿਕਵਰ ਹੋਈ ਹੈ। ਕਮਲਜੀਤ ਅਤੇ ਰਵੀ ਕੁਮਾਰ ਦੇ ਵਜੋਂ ਇਹਨਾਂ ਮੁਲਜ਼ਮਾਂ ਦੀ ਪਛਾਣ ਕੀਤੀ ਗਈ ਹੈ। ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦੱਸ ਦਈਏ ਕਿ ਗੋਲੀਆਂ ਚੱਲੀਆਂ ਸਨ ਔਰ ਨਸ਼ਾ ਛੁਡਾਊ ਕੇਂਦਰ ਦੇ ਮਾਲਕ ਨੂੰ ਗੋਲੀਆਂ ਮਾਰੀਆਂ ਗਈਆਂ ਸਨ। ਸਰਬਜੀਤ ਸਿੰਘ ਦੀ ਛਾਤੀ ਦੇ ਵਿੱਚ ਗੋਲੀ ਲੱਗੀ ਸੀ। ਪੁਲਿਸ ਨੇ ਦੋਹਾਂ ਨੂੰ, ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਮੁਲਜ਼ਮ ਕਮਲਜੀਤ ਦੱਸਿਆ ਜਾ ਰਿਹਾ ਹੈ ਨਸ਼ਾ ਛੁਡਾਊ ਕੇਂਦਰ ਦਾ ਉਹ ਮਰੀਜ਼ ਔਰ ਜਿਸ ਦੀ ਰੰਜਿਸ਼ ਸੀ, ਤਾਂ ਦੋ ਮਹੀਨੇ ਪਹਿਲਾਂ ਹੀ ਇਹ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਹੋਇਆ ਸੀ। ਤਾਂ ਮੁਲਜ਼ਮ ਕਮਲਜੀਤ ਨੇ ਇਲਜ਼ਾਮ ਲਗਾਇਆ ਕਿ ਨਸ਼ਾ ਛੁਡਾਊ ਕੇਂਦਰ ਦਾ ਮਾਲਕ ਉਹਨਾਂ ਦੇ ਨਾਲ ਬੇਹੱਦ ਦੁਰਵਿਵਹਾਰ, ਬੁਰਾ ਵਿਵਹਾਰ ਕਰਦਾ ਸੀ, ਉਹਨਾਂ ਤੋਂ ਕੰਮ ਕਰਾਉਂਦਾ ਸੀ, ਕੁੱਟਮਾਰ ਕੀਤੀ ਜਾਂਦੀ ਸੀ। ਇਸ ਦੇ ਚੱਲਦੇ ਹੀ ਉਸਨੇ ਇਹ ਸਾਰਾ ਮਾਰਨ ਦਾ ਉਸ ਨੂੰ ਪਲਾਨ ਬਣਾਇਆ। ਜਾਣਕਾਰੀ ਮੁਤਾਬਿਕ ਮੁਲਜ਼ਮ ਰਵੀ ਕੁਮਾਰ ਅਤੇ ਮੁਲਜ਼ਮ ਕਮਲਜੀਤ ਆਪਸ ਦੇ ਵਿੱਚ ਦੋਵੇਂ ਰਿਸ਼ਤੇਦਾਰ ਨੇ। ਤਾਂ ਮੁਲਜ਼ਮ ਕਮਲਜੀਤ ਹਰਿਆਣਾ ਦਾ ਰਹਿਣ ਵਾਲਾ ਹੈ, ਹਰਿਆਣਾ ਦੇ ਯਮੁਨਾ ਨਗਰ ਦਾ ਰਹਿਣ ਵਾਲਾ ਹੈ।
ਖਰੜ ਦੇ ਵਿੱਚ ਬੀਤੀ ਸ਼ਾਮ ਇੱਕ ਨਸ਼ਾ ਮੁਕਤੀ ਕੇਂਦਰ ਦੇ ਮਾਲਿਕ ਤੇ ਫਾਇਰਿੰਗ ਹੋਈ ਸੀ। ਉਸ ਮਾਮਲੇ 'ਚ ਪੁਲਿਸ ਨੇ ਦੋ ਲੋਕਾਂ ਨੂੰ ਕਾਬੂ ਕੀਤਾ, ਕਮਲਜੀਤ ਤੇ ਰਵੀ, ਇਹ ਦੋਨਾਂ ਨੂੰ ਪੁਲਿਸ ਨੇ ਕਾਬੂ ਕੀਤਾ। ਇਹਨਾਂ ਕੋਲੋਂ ਇੱਕ ਗੱਡੀ ਤੇ ਇੱਕ ਪਿਸਟਲ ਵੀ ਰਿਕਵਰ ਕੀਤੀ ਗਈ ਹੈ।
ਬੜੀ ਹੈਰਾਨ ਕਰ ਦੇਣ ਵਾਲੇ ਖੁਲਾਸੇ ਹੋਏ ਆ। ਪੁਲਿਸ ਨੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਪੁੱਛਗਿੱਛ ਦੌਰਾਨ ਦੱਸਿਆ ਹੈ ਕਿ ਕਮਲਜੀਤ ਦੋ ਮਹੀਨੇ ਪਹਿਲਾਂ ਇੱਥੇ ਨਸ਼ਾ ਮੁਕਤੀ ਕੇਂਦਰ 'ਚ ਐਡਮਿਟ ਹੋਇਆ ਸੀਗਾ ਤੇ ਮਾਲਿਕ ਸਰਬਜੀਤ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਆਪਸੀ ਰੰਜਿਸ਼ ਦੇ ਚਲਦੇ ਇਹ ਇਸਨੇ ਪਲਾਨ ਬਣਾਇਆ ਔਰ ਪਲਾਨ ਦੇ ਮੁਤਾਬਿਕ ਇੱਥੇ ਪਹੁੰਚਿਆ ਤੇ ਉਸ ਤੋਂ ਬਾਅਦ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ। ਹਾਲਾਂਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਹੁਣ ਇਹਨਾਂ ਨੂੰ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਹੋਰ ਕੌਣ-ਕੌਣ ਸ਼ਾਮਿਲ ਨੇ, ਪਿਸਟਲ ਕਿੱਥੋਂ ਲੈ ਕੇ ਆਏ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਹੁਣ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕਮਲਜੀਤ ਤੇ ਰਵੀ ਇਹ ਕਿੱਥੋਂ ਆਏ ਸੀਗੇ, ਪਿਸਟਲ ਕਿੱਥੋਂ ਲੈ ਕੇ ਆਏ, ਗੱਡੀ ਕਿਹਦੀ ਸੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ।
ਅਜੇ ਤੇ ਉਹਦਾ ਨਾਲ ਇਨਵੈਸਟੀਗੇਸ਼ਨ ਜਾਰੀ ਹੈ। ਇਹ ਉਹਦਾ ਨਾਂ ਕਿਹਾ ਵੀ ਇੱਥੇ ਪਹਿਲੇ ਕਿਤੇ ਕੋਈ ਨਸ਼ਾ ਕਰਦਾ ਨਾ ਉੱਥੇ ਰਿਹਾ, ਅੱਜ ਤੋਂ ਕੋਈ ਤਿੰਨ ਚਾਰ ਮਹੀਨੇ ਪਹਿਲਾਂ, ਦੋ ਤਿੰਨ ਮਹੀਨੇ ਲਾ ਕੇ ਗਿਆ ਸੀ ਤੇ ਇਹਨਾਂ ਦੀ ਉਦੋਂ ਦੀ ਕੋਈ ਪਿੱਛੋਂ ਰੰਜਿਸ਼ ਚੱਲਦੀ ਸੀ ਵੀ ਪਤਾ ਨਹੀਂ ਉਹਨਾਂ ਨੂੰ ਕੋਈ ਕਹਿੰਦੇ, ਇਹਨਾਂ ਦੇ ਕਹਿਣ ਮੁਤਾਬਕ ਕਿ ਇਹਨਾਂ ਦੀ ਕੋਈ ਪਰਸਨਲ ਰੰਜਿਸ਼ ਸੀ, ਜਿਵੇਂ ਤਾਂ ਕਿ ਉਹਨੂੰ ਕੋਈ ਮਾੜਾ ਕੋਈ ਬੋਲਿਆ ਹੋਊਗਾ ਇਹਨੂੰ, ਇਹ ਜੇ ਕਹਿਣ ਦੇ ਮੁਤਾਬਕ ਹੀ ਉਹਨੇ ਮੈਨੂੰ ਮਾੜਾ ਬੋਲਿਆ ਜਾਂ ਮੈਨੂੰ ਅੱਜ ਵੀ ਉਹ ਗਲਤ ਬੋਲਦਾ ਸੀ ਤੇ ਵੀ ਇਸ ਕਰਕੇ ਫਿਰ ਅਸੀਂ ਉਹਦਾ ਨਾਂ ਕਿ ਉੱਥੇ ਗਏ ਸੀ, ਅਸੀਂ ਤਾਂ ਉਹਨੂੰ ਸਮਝਾਉਣ ਗਏ ਸੀ ਤੇ ਉੱਥੇ ਜਾ ਕੇ ਇਹਨਾਂ ਨੇ ਗੋਲੀ ਚਲਾਈ।
ਜੀ ਠੀਕ ਹੈ। ਓਕੇ, ਠੀਕ ਹੈ। ਤੇ ਸਰ, ਕਿੱਥੋਂ ਅਰੈਸਟ ਹੋਇਆ ਤੇ ਰਿਕਵਰ ਕੀ ਕੀ ਹੋਇਆ
ਇਹ ਨਵੇਂ ਸ਼ਹਿਰ ਤੋਂ, ਨਵੇਂ ਸ਼ਹਿਰ ਦੇ ਵਿੱਚ ਇੱਕ ਥਾਣਾ ਪੈਂਦਾ, ਉੱਥੋਂ ਕੀਤਾ, ਉਸ ਏਰੀਏ ਤੋਂ।
ਉਸ ਏਰੀਆ?
ਹਾਂਜੀ, ਤੇ ਉੱਥੇ ਇੰਟੀ- ਆਪਣੇ ਇੰਟੀਮੇਸ਼ਨ ਦੇਤੀ ਸੀ ਥਾਣੇ ਨੂੰ।
ਠੀਕ ਹੈ।